ਵੇਖਾਂ ਉਧਰ ਕੀ ਸੀ, ਬੜਾ ਧਿਆਨ ਉਧਰ ਰੱਖਣ ਡਿਆ। ਤੈਨੂੰ ਮੈਂ ਬੜਾ ਸਮਝਾਉਣੀ ਆ ਪਰ ਤੂੰ ਸਮਝਦਾ ਨਹੀਂ ਓ ਮਾਸਾ ਜਿੰਨਾ ਵੀ। ਤੇ ਆਹ ਵਰਦੀ ਫੜ, ਮੂੰਹ ਹੱਥ ਧੋਇਆ ਤੇ ਨਹਾ ਕੇ ਆਇਆ ਵਾਂ?
ਮੂੰਹ ਹੱਥ ਧੋ ਕੇ ਆਇਆ।
ਚੱਲ ਕੋਈ ਨਹੀਂ, ਵਰਦੀ ਫੜ ਤੇ ਤਿਆਰ ਹੋ ਕੇ ਤੇ ਮਿੰਟੋ ਮਿੰਟ ਸਕੂਲ ਨੂੰ ਚੱਲ ਜਾ। ਉਧਰ ਫੇਰ ਵੇਲਾ ਹਟਦਾ ਨਹੀਂ ਉਧਰ ਝਾਤੀਆਂ ਮਾਰਨੋਂ।
ਅਭੀ ਡਿਆ ਹੈ ਬੁਲਾਉਣ ਤੇ ਮੈਂ ਵੇਖ ਲਾਂ ਫੇਰ ਨਾ ਡਿਆ ਹੋਵੇ।
ਤੂੰ ਰਹਿਣ ਦੇ ਅਭੀ ਨੂੰ ਬੁਲਾਉਂਦਾ, ਵਰਦੀ ਫੜ ਤੇ ਤਿਆਰ ਹੋ ਤੇ ਹੁਣ ਨਾ ਉਹਨਾਂ ਵੱਲ ਵੇਂਹਦਾ ਰਹੋ।
ਮੰਮੀ, ਏਦਾਂ ਨਾ ਕਰਿਆ ਕਰੋ, ਜਾਣ ਦੋ ਵੀ, ਕੱਲ ਦਾ ਉਹਨੂੰ ਮੈਂ ਲਾਰਾ ਲਾਇਆ ਖੇਡਣ ਦਾ।
ਪਹਿਲਾਂ ਸਕੂਲ ਚੱਲ ਤੇ ਫੇਰ ਆ ਕੇ ਖੇਡੀਂ ਜਿੱਥੇ ਖੇਡਣਾ ਹੋਊਗਾ, ਤੇ ਫੇਰ ਮੈਂ ਵੇਖੂੰਗੀ।
ਭਾਵੇਂ ਉਹ ਘਰ ਚੱਲ ਜਾਣ ਆਪਣੇ।
ਨਹੀਂ ਜਾਂਦੇ, ਉਹ ਜਾਣ ਵਾਲੀ ਆ? ਉਹ ਖੁੱਲੇ ਪੈਰਾਂ ਨਾਲ ਆਈ ਆ ਰਹਿਣ।
ਨਾਲੇ ਮੰਮੀ, ਭੂਈ ਨੇ ਰੱਖੜੀ ਬੰਨਣ ਵੀ ਆਉਣਾ ਸੀ।
ਤੈਨੂੰ ਮੈਂ ਉਦਣ ਕਿਹਾ ਵਾ ਵੀ ਅਸੀਂ ਨਹੀਂ ਉਹਦੇ ਕੋਲ, ਕਲੈਣੀ ਜੀ ਕੋਲ ਰੱਖੜੀ ਬਣਾਉਣੀ। ਤੇਰੇ ਮਾਮੇ ਦੀ ਧੀ ਨੇ ਆਉਣਾ ਰੱਖੜੀ ਬੰਨਣ, ਅਸੀਂ ਉਹਦੇ ਕੋਲ ਬਣਾਵਾਂਗੇ।
ਵੇਖ ਲਓ, ਅੱਜ ਛੁੱਟੀ ਨਾ ਕਰ ਲੈਣ ਦੋ ਹਾਂ ਮੈਨੂੰ।
ਮੈਂ ਤੈਨੂੰ ਦੱਸਿਆ ਵੀ ਸਕੂਲ ਨੂੰ ਚੱਲ ਜਾ, ਕੋਈ ਛੁੱਟੀ ਛਾਟੀ ਨਹੀਂ ਕਰਨੀ। ਛੁੱਟੀ ਉਦਣ ਕਰਾਂਗੇ ਜਦੋਂ ਤੇਰੇ ਨਾਨਕੇ ਜਾਣਾ ਮੈਂ ਤੇਰੇ ਮਾਮੇ ਦੀ ਰੱਖੜੀ ਲੈ ਕੇ, ਉਦਣ ਤੈਨੂੰ ਨਾਲ ਖੜੂੰਗੀ।
ਮੈਨੂੰ ਪਤਾ ਤੁਸੀਂ ਉਦਣ ਜਾਣਾ ਕਿਦਣ ਛੁੱਟੀ ਹੋਈ ਮੈਨੂੰ।
ਨਹੀਂ, ਛੁੱਟੀ ਕਰਾ ਕੇ ਖੜੂੰਗੀ, ਮੈਨੂੰ ਪਤਾ ਵੀ ਨਹੀਂ ਛੁੱਟੀ ਵਾਲੇ ਦਿਨ ਜਾਂਦੇ ਅਸੀਂ।
ਕੱਖ ਨਹੀਂ ਹੁੰਦਾ, 10 ਮਿੰਟ ਲਈ ਆਂਦੋ ਕਿ ਭਰਾ ਹੀ ਜਾਣ ਭੂਆ।
ਤੂੰ ਚੁੱਪ ਕਰ ਤੇ ਮੈਂ ਚਪੇੜ ਮਾਰਨੀ ਕੱਸ ਕੇ ਮੂੰਹ ਦੇ ਉੱਤੇ ਤੇਰੇ। ਕਿੱਡਾ ਵਿਗੜਦਾ, ਉਧਰ ਨੂੰ ਧਿਆਨ ਨਹੀਂ ਰੱਖੀ ਜਾਂਦਾ ਵਾਰ-ਵਾਰ। ਪਤਾ ਨੀ ਕੀ ਸਿਰ 'ਚ ਧੂੜ ਦਿੱਤਾ ਉਹਨਾਂ ਨੇ ਮੁੰਡੇ ਮੇਰੇ ਦੇ। ਵੇਖਾਂ ਕਿਤੇ ਆ ਨਾ ਜਾਵੇ। ਤੇ ਜਸ਼ਨ ਵੀ ਸਕੂਲ ਚੱਲ ਚੱਲਿਆ ਵਾ, ਇਹਨੂੰ ਸਕੂਲ ਭੇਜ ਕੇ ਨਾ ਤੇ ਮੈਂ ਆਪਣੇ ਵੀਰ ਨੂੰ ਫੋਨ ਕਰਦੀ ਆ ਵੀ ਵੀਰ, ਮੈਂ ਵੀ ਲੱਗੀ ਆ ਰੱਖੜੀ ਲੈ ਕੇ ਆਉਣ ਤੇ ਮੈਨੂੰ ਅੱਡੇ 'ਚੋਂ ਲੈ ਜਾ, ਤੇ ਘੰਟਾ ਕੁ ਖਲੋਊਂਗੀ, ਜਦੋਂ ਨੂੰ ਜਸ਼ਨ ਨੇ ਸਕੂਲੋਂ ਆਉਣਾ ਤੇ ਉਦੋਂ ਨੂੰ ਮੈਂ ਆ ਜਾਣਾ ਵਾ।
ਅਭੀ, ਪੀ ਪੁੱਤ ਚਾਹ, ਨਾਲੇ ਖਾ ਲਾ।
ਹਾਂਜੀ ਨਾਨੀ, ਖਾ ਲੈਣਾ, ਕੋਈ ਨਹੀਂ।
ਮੈਂ ਸੰਗਣ ਕਿਉਂ ਡਿਆ ਵਾ?
ਨਹੀਂ ਨਹੀਂ, ਸੰਗਣਾ ਕਾਹਲੀ ਆ।
ਤੇ ਨਾਲੇ ਪੁੱਤ, ਤੈਨੂੰ ਇੱਥੇ ਆ ਕੇ ਕਿੱਦਾਂ ਦਾ ਲੱਗਾ?
ਮੈਨੂੰ ਤੇ ਬਹੁਤ ਵਧੀਆ ਲੱਗਾ ਵਾ।
ਹਾਂ, ਤੇ ਆ ਜਾਇਆ ਕਰ ਨਾ।
ਹਾਂਜੀ, ਪਰ ਇਹਦਾ ਜਸ਼ਨ ਨਹੀਂ ਆਇਆ ਬਾਅਦ ਚੋਂ।
ਕੋਈ ਗੱਲ ਨਹੀਂ, ਆ ਜਾਂਦਾ ਵਾ ਜਸ਼ਨ ਵੀ। ਤੇ ਕੱਲਾ ਵੀ ਹੁਣ ਤੇ ਤੂੰ ਆ ਸਕਦਾ, ਸੁੱਖ ਨਾਲ ਜਵਾਨ ਹੋਇਆ ਵਾ।
ਹਾਂਜੀ, ਕੋਈ ਨਹੀਂ, ਹੁਣ ਆ ਜਾਇਆ ਕਰੂੰਗਾ।
ਕੀ ਗੱਲਾਂ ਕਰਨ ਡੇ ਨਾਨੀ ਦੋਹਤਾ?
ਉਹ ਤਰ੍ਹਾਂ ਡਈ ਇਹਨੂੰ ਵੀ ਤੈਨੂੰ ਕਿੱਦਾਂ ਦਾ ਲੱਗਾ ਨਾਨਕੇ ਆ ਕੇ, ਤੇ ਆਂਹਦਾ ਮੈਨੂੰ ਬਹੁਤ ਵਧੀਆ ਲੱਗਾ ਵਾ।
ਇਹੋ ਹੀ ਲੈ ਕੇ ਆਇਆ ਵਾ ਕਿ ਕਾਹਲਾ ਬੜਾ ਸੀ ਵੀ ਨਾਨਕੇ ਚੱਲੀਏ ਵੀ।
ਨਹੀਂ, ਉਹ ਤਾਂ ਵੀ ਜੀ ਲੱਗਾ, ਵੇਖ ਲਾ, ਵਧੀਆ ਹਨਾ, ਐਨ ਗੱਲਾਂ ਬਾਤਾਂ ਵੀ ਸੋਹਣੀਆਂ ਕਰਨ
ਕੋਈ ਨਹੀਂ, ਹੁਣ ਜਦੋਂ ਇਹਦਾ ਜੀ ਕਰਿਆ ਕਰੂਗਾ ਨਾ, ਘਲਾ ਦਿਆ ਕਰਨਾ, ਆਪੇ ਚਾਰ ਦਿਨ ਤੁਹਾਡੇ ਲਾਗੇ ਰਹਿ ਜਿਆ ਕਰੂਗਾ।
ਰਿਹਾ ਕਰੇਗਾ?
ਹਾਂਜੀ।
ਕੱਲਾ ਰਹਿ ਪਏਗਾ ਮੰਮੀ ਤੋਂ ਬਗੈਰ?
ਹਾਂਜੀ, ਰਹਿ ਪਊ।
ਚੱਲ ਕੋਈ
ਪੱਠੇ ਪਵਾਇਆ ਕਰੂ, ਨਾਨੂ ਨੂੰ ਵੀ ਸੁੱਖ ਹੋ ਜਾਊਗਾ ਚਾਰ ਦਿਨ।
ਨਹੀਂ, ਪੱਠੇ ਪਾ ਲੈਣਾ ਦਾਦੀ ਨਾਲ ਵੀ?
ਹਾਂਜੀ, ਘਰੇ ਮੈਂ ਇਹੋ ਪਾਉਣਾ ਵਾ।
ਚੱਲ ਕੋਈ ਗੱਲ ਨਹੀਂ, ਫੇਰ ਤੇ ਵਧੀਆ ਵਾ।
ਡੈਡੀ ਜੀ ਕਿੱਥੇ ਗਏ ਆ?
ਡੈਡੀ ਰੱਖੜੀ ਬੰਨਣ ਲੱਗੀ ਆ।
ਡੈਡੀ ਨੂੰ ਤੇ ਮੈਂ ਆ ਕੇ ਬੰਨ੍ਹਦੀ ਆ, ਮੈਂ ਕਿਹਾ ਪਹਿਲਾਂ ਜਸ਼ਨ ਨੂੰ ਬੰਨ੍ਹ ਆਵਾਂ ਵੀ। ਉਹਨੇ ਸਕੂਲ ਚੱਲ ਜਾਣਾ ਵਾ, ਉਹਨੂੰ ਤੇ ਅਭੀ ਨੂੰ ਦੋ ਛੁੱਟੀਆਂ ਸੀ। ਉਹ ਕਹਿੰਦਾ ਭੂਈ ਮੇਰਾ ਸਕੂਲ ਲੱਗਣਾ ਵਾ, ਉਹਦਾ ਪਤਾ ਨਹੀਂ ਕਿਉਂ ਅਭੀ ਲੱਗਣਾ ਵਾ ਸਕੂਲ।
ਉਹ ਫੇਰ ਸਾਨੂੰ ਤੇ ਸਾਡੇ ਸਕੂਲੇ ਫੰਕਸ਼ਨ ਵਾ।
ਅੱਛਾ।
ਤਾਂ ਸਾਨੂੰ ਮੁੰਡਿਆਂ ਨੂੰ ਛੁੱਟੀ ਆ ਤੇ ਉਹਦੇ ਸਕੂਲੇ ਨਾ ਹੋਊਗਾ ਫਿਰ।
ਆਹੋ, ਇਹੋ ਗੱਲ ਹੋਣੀ, ਕਹਿੰਦਾ ਸੀ ਭੂਈ ਸਵਖਤੇ ਆ ਕੇ ਬੰਨ੍ਹ ਲਿਓ।
ਸਕੂਲਾਂ ਦਾ ਹਿਸਾਬ ਹੁੰਦਾ ਵਾ ਨਾ, ਵੀ ਚਲੋ ਇਹਦੇ ਸਕੂਲੇ ਛੁੱਟੀ ਹੋਊ ਤੇ ਨਹੀਂ ਹੋਊ।
ਆ ਮੈਂ ਭਾਬੀ ਜੀ ਵਾਸਤੇ ਲਿਆਈ ਬੜੀ ਰੀਝ ਨਾਲ, ਮੈਂ ਉਹਨਾਂ ਨੇ ਖੁਸ਼ ਹੋ ਜਾਣਾ ਵਾ ਰੱਖੜੀ ਵੇਖ ਕੇ।
ਬਹੁਤ ਖੁਸ਼ ਹੋ ਜਾਣਾ ਵਾ ਭਾਬੀ ਨੇ।
ਸਾਰੀਆਂ ਦੇ ਆਉਣੀ ਆ ਮੰਮੀ, ਜਿਹੜੀ ਜਸ਼ਨ ਨੇ ਬੰਨ੍ਹਣੀ ਹੋਊਗੀ ਨਾ, ਬੰਨ੍ਹ ਲੂਗਾ।
ਆਹੋ, ਭਾਬੀ ਨੂੰ ਤਾਂ ਪਹਿਲਾਂ ਖੁਸ਼ ਕਰ ਲਈ ਹਾਂ।
ਕੋਈ ਗੱਲ ਨਹੀਂ।
ਵਰੇ ਦਿਨਾਂ ਦਾ ਦੇਣ ਵਾ, ਜੇ ਤੇ ਬਣਾਊਗੀ ਸੁੱਖ ਸੁਖਾਨਾ ਤੇ ਕੋਈ ਗੱਲ ਨਹੀਂ, ਬੰਨ ਆਈ।
ਇੱਕ ਮੈਂ ਆ ਲਿਆਈ ਵੀਰਾ ਵਾਲੀ।
ਚਲ ਠੀਕ, ਇਹ ਵੀਰ ਆਪਣੇ ਵਾਸਤੇ ਲਿਆਈ ਆ?
ਆਹੋ, ਵੀਰ ਬੰਨਣੀ ਹੋ, ਵੀਰ ਬੰਨ ਲੈਣਗੇ, ਰੱਖ ਛੱਡਣਗੇ ਭਾਬੀ। ਨਹੀਂ ਤੇ ਜਸ਼ਨ ਨੇ ਤੁਹਾਨੂੰ ਪਤਾ ਵਾ ਕਹਿਣਾ ਸਾਰੀਆਂ ਮੇਰੇ ਗੁੱਟ ਤੇ ਹੀ ਬੰਨ੍ਹਦੇ। ਨਿਆਣੇ ਨੂੰ ਰੀਝ ਹੁੰਦੀ ਆ।
ਆਹ ਹੁੰਦੀ ਤੇ ਸਹੀ ਆ ਰੀਝ, ਤੇ ਮੈਂ ਤੇ ਅੰਨੀ ਹਾਂ।
ਚਲੋ ਕੋਈ ਨਹੀਂ, ਏਦਾਂ ਨਾ ਕਰੀ ਜਾਓ, ਹੁਣ ਜਾਣ ਦੋ ਮੈਨੂੰ।
ਮੈਂ ਤੇ ਨਾ ਕਲਿਆਣੀ ਜੀ ਕੋ ਕਦੀ ਵੀ ਨਹੀਂ ਆਪਣੇ ਪੁੱਤ ਨੂੰ ਰੱਖੜੀ ਬਣਾਉਂਦੀ। ਵੇਖਾਂ ਕਿੱਦਾਂ ਸੱਜ ਤੱਜ ਕੇ ਆਉਣ ਡਈ ਆ। ਆਂਦੀ ਹੋਣੀ ਆ ਰੱਖੜੀ ਬੰਨ੍ਹ ਆਵਾਂ ਭਰਾ ਨੂੰ ਤੇ ਭਤੀਏ ਨੂੰ ਤੇ ਪੈਸੇ ਇਕੱਠੇ ਕਰ ਲਿਆਉਂਗੀ। ਆ ਜਾ, ਤੈਨੂੰ ਮੈਂ ਦਿੰਨੀ ਚੈੱਕ ਕੱਟ ਕੇ। ਹਾਂ, ਕਿੱਧਰ ਤੁਰੀ ਆਉਣੀ ਮੂੰਹ ਚੁੱਕ ਕੇ?
ਹਾਏ ਹਾਏ ਭਾਬੀ ਜੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਮੈਂ ਜਸ਼ਨ ਦੀ ਤੇ ਵੀਰ ਜੀ ਦੀ ਰੱਖੜੀ ਲੈ ਕੇ ਆਈ ਆ, ਨਾਲੇ ਮੇਰਾ ਇਹ ਘਰ ਵਾ।
ਤੇਰਾ ਘਰ ਹੁਣ ਕਾਹਦਾ ਵਾ? ਮਾਂ ਤੇਰੀ ਨੇ ਸਾਨੂੰ ਕੁਛ ਦਿੱਤਾ ਨਹੀਂ, ਉਹਨੂੰ ਤੇ ਤੂੰ ਸਮਝਾਇਆ ਨਹੀਂ। ਇੱਕ ਸਿਰਫ ਸਾਨੂੰ ਦੋ ਕੁੱਲੀਆਂ ਦੇਤੀਆਂ ਮਾਂ ਪੁੱਤਾਂ ਨੂੰ ਵੀ ਰਹੀ ਜਾਓ, ਜੋ ਪੈਲੀ ਬੰਨਾ ਜੋ ਡੰਗਰ ਵੱਸਾ ਸਾਰਾ ਸਾਂਭ ਕੇ ਬਹਿ ਗਈ ਆ। ਮੁਖਤਾਰੀ ਉਹਨੂੰ ਚਾਹੀਦੀ, ਉਹ ਉਹਨੇ ਲੈ ਲਈ ਆ। ਤੂੰ ਹੁਣ ਕਿੱਧਰ ਮੂੰਹ ਚੁੱਕੀ ਫਿਰਦੀ ਆ?
ਤੁਹਾਡੀ ਉਹਨਾਂ ਨਾਲ ਨਾਰਾਜ਼ਗੀ ਆ, ਤੁਸੀਂ ਉਹਨਾਂ ਨਾਲ ਨਜਿੱਠਿਆ ਕਰੋ। ਹਾਂ, ਮੈਂ ਤੇ ਹੁਣ ਪ੍ਰਾਹੁਣੀ ਆ, ਮੈਂ ਕਿਹੜਾ ਭਾਬੀ ਜੀ ਤੁਹਾਡੇ ਕੋਲ ਰੋਜ਼ ਤੁਰੀ ਰਹਿਣਾ ਵਾ। ਏਦਾਂ ਹੀ ਆ ਨਾ ਕਿਤੇ ਸਾਲ 6 ਮਹੀਨੇ ਆ ਗਈ ਤੇ ਮਿਲ ਗਿਲ ਕੇ ਚਲ ਗਈ। ਮੇਰੇ ਨਾਲ ਨਾ ਸ਼ਰੀਕੇ ਕਰਿਆ ਕਰੋ।
ਮੈਂ ਸਰੀਕੇ ਏਦਾਂ ਹੀ ਕਰਨੇ ਆ ਤੇ ਏਦਾਂ ਹੀ ਕਰਦੀ ਰਹਿਣਾ ਵਾ। ਜਦੋਂ ਉਹਨਾਂ ਨੇ ਸਮਝਾਇਆ, ਤੂੰ ਸਮਝਾਇਆ ਮਾਂ ਆਪਣੀ ਨੂੰ ਮਾਤਾ ਜਿੰਨਾ ਵੀ ਵੀ ਭਾਬੀ ਕੱਲੀ ਆ, ਭਰਾ ਤੇ ਕੱਲਾ ਹੀ, ਇੱਥੇ ਕਿਹੜੇ ਭਰਾ ਦੋ ਹੀ ਜਿਨ੍ਹਾਂ ਨਾਲ ਵੰਡ ਵੰਡਾਈਆਂ ਕਰਨ ਡਈ, ਮੇਰੇ ਨਾਲ ਕੱਲੀ ਨਾ ਕਰਕੇ ਬਹਿ ਗਈ ਉਹ।
ਏਦਾਂ ਨਾ ਕਰੋ, ਵਰੇ ਵਰੇ ਦਾ ਦਿਨ ਆਇਆ ਵਾ, ਮੈਂ ਜਸ਼ਨ ਨੂੰ ਰੱਖੜੀ ਬੰਨਣ ਆਈ ਆ ਤੇ ਬੰਨ ਕੇ ਮੈਨੂੰ ਜਾ ਲੈਣ ਦੋ ਵੀ।
ਮੈਂ ਨੀ ਉਹ ਰੱਖੜੀ ਬਣਾਉਣੀ ਜਸ਼ਨ ਨੂੰ, ਤੇ ਏਦਾਂ ਹੀ ਚੱਲ ਜਾ ਚੁੱਪ ਕਰਕੇ।
ਨਹੀਂ ਭਾਬੀ ਜੀ, ਏਦਾਂ ਨਹੀਂ ਮੈਂ ਜਾਣਾ, ਮੈਂ ਰੱਖੜੀ ਬੰਨ ਕੇ ਤੇ ਫੇਰ ਹੀ ਜਾਣਾ ਵਾ।
ਮੈਂ ਤੈਨੂੰ ਇੱਕ ਵਾਰੀ ਵੀ ਕਹਿੰਦੀ, 10 ਵਾਰੀ ਵੀ ਕਹਿੰਦੀ ਹਾਂ, ਮੇਰੇ ਅੰਦਰ ਪੈਰ ਨਹੀਂ ਪਾਉਣਾ, ਇੱਥੋਂ ਪਸਾਹ ਨੂੰ ਮੁੜ ਜਾ।
ਨਹੀਂ ਭਾਬੀ ਜੀ, ਰੱਖੜੀ ਬੰਨੇ ਬਗੈਰ ਨਹੀਂ ਮੈਂ ਜਸ਼ਨ ਨੂੰ ਜਾਣਾ। ਉਹਨੇ ਸਕੂਲ ਚਲ ਜਾਣਾ ਵਾ ਤੇ ਜਦੋਂ ਉਹਨੇ ਸਕੂਲ ਆਉਣਾ ਵਾ ਉਦੋਂ ਤੱਕ ਹੋ ਸਕਦਾ ਮੈਂ ਮੁੜ ਜਾ, ਮੰਮੀ ਘਰ ਇਕੱਲੇ ਆ ਤੇ ਉਹ ਫਿਕਰ ਕਰਦੇ ਹੋਣੇ ਆ।
ਉਹਦਾ ਫਿਕਰ ਜਿਹੜਾ ਜਤਾ ਤੇ ਤੂੰ ਹੁਣੇ ਮੁੜ ਹਾਂ, ਤੂੰ ਗਾਂਹ ਨੂੰ ਕਿ ਤੁਰੀ ਜਾਨੀ ਆ? ਤੈਨੂੰ ਮੈਂ ਕਹੀ ਜਾਨੀ ਵੀ ਪਿੱਛੇ ਹੋ ਜਾ। ਤੇ ਨਾਲੇ ਜਿਹੜੀ ਆਨੀ ਨਾ ਰੱਖੜੀ ਬੰਨਣੀ ਆ, ਤੂੰ ਕਾਹਦੀ ਹੁਣ ਉਹਦੀ ਭੂਆ? ਤੇਰੀ ਮਾਂ ਨੇ ਤਾਂ ਸਾਡੇ ਸਾਰੇ ਰਿਸ਼ਤੇ ਨਾਤੇ ਸਾਡੇ ਨਾਲ ਖਤਮ ਕਰਤੇ ਆ, ਤੇ ਤੂੰ ਕਾਹਦੀ ਰੱਖੜੀ ਲੈ ਕੇ ਸਾਡੇ ਘਰ ਤੁਰੀ ਫਿਰਦੀ ਆ?
ਨਹੀਂ ਭਾਬੀ ਜੀ, ਮੈਂ ਉਹਦੀ ਭੂਆ ਵਾਂ ਤੇ ਮੈਂ ਹੀ ਰਹਿਣਾ ਵਾਂ। ਏਦਾਂ ਕਿਤੇ ਨੌਵਾਂ ਨਾਲੋਂ ਮਾਸ ਨਹੀਂ ਅੱਡ ਹੋ ਜਾਂਦਾ ਵੀ।
ਮਾਂ ਮੂੰਹ ਦਾ ਤੇ ਮੈਨੂੰ ਪਤਾ ਨਹੀਂਗਾ, ਤੇ ਬਹੁਤੀਆਂ ਕਹਾਵਤਾਂ ਨਾ ਪਾ, ਤੇ ਤੈਨੂੰ ਮੈਂ ਕਹੀ ਜਾਨੀ ਆ ਵੀ ਤੂੰ ਤਿੱਤਰ ਹੋ ਜਾ।
ਨਹੀਂ ਭਾਬੀ ਜੀ, ਜਸ਼ਨ ਦਾ ਕਰਕੇ ਨਾ ਮੈਨੂੰ ਡੱਕੋ ਵੀ। ਇੱਕ ਤੇ ਉਹ ਨਿਆਣਾ ਮੈਨੂੰ ਡੀਕਣ ਡਿਆ ਵਾ ਤੇ ਉਹਦੇ ਦਿਲ ਤੇ ਕੀ ਬੀਤੂਗੀ, ਮੈਨੂੰ ਵੀ ਬੜਾ ਦੁੱਖ ਹੋਣਾ ਵਾ ਵੀ ਮੈਂ ਆਪਣੇ ਵੀਰ ਦੇ ਘਰ ਗਈ ਤੇ ਉਦਾਂ ਹੀ ਮੁੜ ਆਈ ਆ।
ਤੂੰ ਤੇ ਨਾ ਪੈਸੇ ਗਰਾਉਣ ਨੂੰ ਤੁਰੀ ਫਿਰਦੀ ਆ ਵੀ ਮੈਨੂੰ ਦੇਣਗੇ ਪੈਸਾ ਧੇਲਾ।
ਏਦਾਂ ਨਾ ਕਹੋ ਭਾਬੀ ਜੀ, ਮੈਂ ਪੈਸੇ ਗਰਾਉਣ ਨਹੀਂ ਆਈ, ਮੈਨੂੰ ਰੱਖੜੀ ਬੰਨ ਲੈਣ ਦੋ, ਮੈਨੂੰ ਕੁਛ ਨਹੀਂ ਚਾਹੀਦਾ। ਮਹਾਰਾਜ ਦਾ ਦਿੱਤਾ ਮੇਰੇ ਘਰ ਸਭ ਕੁਛ ਹੀ ਆ, ਕਿਸੇ ਚੀਜ਼ ਦੀ ਉੱਥੇ ਘਾਟ ਨਹੀਂ ਆ। ਮੈਨੂੰ ਭਾਵੇਂ ਤੁਸੀਂ ਪਾਣੀ ਦਾ ਘੁੱਟ ਨਾ ਦਿਓ, ਮੈਂ ਉਹ ਵੀ ਨਹੀਂ ਪੀਂਦੀ।
ਜਿਹੜੀ ਹਾਂ ਰੱਖੜੀ ਦੀ ਗੱਲ ਕਰਨ ਦੀ ਨਾ, ਇਹ ਤੇ ਮੈਂ ਕਦੀ ਵੀ ਨੀ ਆਪਣੇ ਪੁੱਤ ਦੇ ਹੱਥਾਂ ਦੇ ਬੰਨਣ ਦੀ। ਉਹਦੀ ਮਾਮੇ ਦੀ ਧੀ ਨੇ ਸੋਹਣੀ ਸੋਨੇ ਦੀ ਰੱਖੜੀ ਬਣਾਈ ਆ, ਉਹ ਬੰਨ ਕੇ ਜਾਊਗੀ। ਤੇ ਏਦਾਂ ਕਰ ਵੀ ਇੱਥੋਂ ਚੱਲ ਜਾ ਬਾਹਰ, ਤੇ ਨਹੀਂ ਧੱਕੇ ਨਾ ਮਾਰਨੇ ਪੈਣ ਮੈਨੂੰ।
ਭਾਬੀ ਜੀ, ਰੱਖੜੀ ਨਾ ਕੀਮਤ ਕੋਈ ਨਹੀਂ ਹੁੰਦੀ ਰੱਖੜੀ ਦੀ, ਇਹਦਾ ਕਾਹਦਾ ਮੁੱਲ ਵਾ? ਰੱਖੜੀ ਤੇ ਧਾਗੇ ਦੀ ਨੀ ਮਾਣ ਹੁੰਦੀ ਵੀ, ਬਸ ਭੈਣ ਭਰਾਵਾਂ ਦਾ ਨਾ ਪਿਆਰ ਹੋਣਾ ਚਾਹੀਦਾ ਵਾ।
ਤੂੰ ਏਦਾਂ ਨਹੀਂ ਚੱਲਣਾ। ਆਹੋ, ਤੂੰ ਏਦਾਂ ਨਹੀਂ ਆਖੇ ਲੱਗਣਾ। ਤੈਨੂੰ ਮੈਂ ਵਾਖੀ ਜਾਨੀ, ਉਹ ਗੱਲ ਕਰਵਾਈ ਨਾ ਤੇ ਕਰਕੇ ਤੂੰ ਰਹਿਣਾ ਹੀ ਰਹਿਣਾ ਮੇਰੇ ਨਾਲ। ਤੇ ਤੈਨੂੰ ਅੱਗੇ ਵੀ ਕਿਹਾ ਵੀ ਤਿੱਤਰ ਹੋ ਜਾ, ਤੂੰ ਕਿਹੜੀ ਆਖੇ ਲੱਗਦੀ ਆ ਕਿਸੇ ਦੇ ਵੀ?
ਏਦਾਂ ਨਾ ਕਰਿਆ ਕਰੋ ਭਾਬੀ ਜੀ, ਆ ਮੈਂ ਤੁਹਾਡੇ ਵਾਸਤੇ ਕਿੰਨੀ ਰੀਝ ਨਾਲ ਰੱਖੜੀ ਲਿਆਈ ਵੀ ਮੈਂ ਆਪਣੀ ਭਾਬੀ ਨੂੰ ਬੰਨੂਗੀ।
ਮੈਂ ਤੇਰੀ ਰੱਖੜੀ ਤੋਂ ਬਗੈਰ ਓਦਾਂ ਹੀ ਚੰਗੀ ਆ। ਵੇਖਾਂ ਕਿੱਦਾਂ ਹੁਣ ਗਲੇਡੋ ਸੁੱਟ ਸੁੱਟ ਸੱਚੀ ਹੋਣ ਡਈ ਆ। ਜਦੋਂ ਮੈਂ ਕਿਹਾ ਘਰੋਂ ਨਿਕਲ ਜਾ ਤੇ ਬੰਦੇ ਵਾਂਗੂ ਕਹਿਣ ਡਈ, ਉਦੋਂ ਤੇ ਕਿਤੇ ਲੱਗਦੀ ਨਹੀਂ ਇਹਨੂੰ।
ਨੀ ਰਾਜ!
ਇਹਨੇ ਪਕਾ ਕੇ ਛੱਡਣੀ ਵਰੇ ਦਿਨਾਂ ਦਿਨ ਮੇਰੇ ਕੋਲ।
ਨੀ ਰਾਜ, ਅਕਲ ਨੂੰ ਹੱਥ ਮਾਰ, ਕੋਈ ਸ਼ਰਮ ਕਰਿਆ ਕਰ। ਬੜੇ ਦਿਨਾਂ ਦਾ ਦਿਨ ਵਾ, ਧੀਆਂ ਨੂੰ ਏਦਾਂ ਨੀ ਘਰੋਂ ਘੱਲੀਦਾ ਹੁੰਦਾ ਖਾਲੀ ਹੱਥ। ਨਾ ਹਾਂ ਤੂੰ ਕੁਛ ਦਿੰਦੀ, ਆਹ ਥੋੜੀ ਗੱਲ ਵਾ ਵੀ ਆਹ ਸੁੱਖੀ ਸਾਂਦੀ ਤੂੰ ਸਭ ਕੋ ਖਲਾਰਾ ਪਾ ਦਿੱਤਾ ਵਾ। ਇਹ ਕਿੱਥੇ ਲਿਖਿਆ ਵੀ ਆਹ ਧੀਆਂ ਨੂੰ ਆ।
ਇਹਦੀ ਰੱਖੜੀ ਤੋਂ ਬਗੈਰ ਮੈਂ ਚੰਗੀ ਹੀ, ਠੀਕ ਆ? ਇਹੋ ਜੇ ਤੁਹਾਨੂੰ ਸਮਝਾਉਂਦੀ ਨਾ ਤੇ ਤੁਸੀਂ ਆਖੇ ਲੱਗ ਜਾਂਦੇ। ਹੁਣ ਕਾਹਦਾ ਭਤੀਏ ਦਾ ਦਹੇਜ ਜਗਾਉਣ ਡਈ ਆ? ਉਦੋਂ ਤੈਨੂੰ ਨਾ ਆਇਆ ਪੋਤੇ ਦਾ ਮਾਸਾ ਜਿੰਨਾ, ਸਭ ਕੁਝ ਤੂੰ ਲੈ ਗਈ। ਸਾਨੂੰ ਆ ਦੋ ਕੁੱਲੀਆਂ ਦੇ ਕੇ ਤੇ ਸਾਨੂੰ ਇੱਧਰ ਛੱਡ ਗਈ। ਜੋ ਪੈਲੀ ਬੰਨਾ, ਜੋ ਮਾਲ ਡੰਗਰ ਵਾ, ਸਭ ਕੁਝ ਮਖਤਿਆਰੀ ਤੂੰ ਚਾਹੁੰਦੀ, ਉਹ ਤੈਨੂੰ ਮਿਲ ਗਈ। ਹੁਣ ਤੁਸੀਂ ਇੱਧਰ ਕੀ ਲੈਣ ਆਈਆਂ ਈ ਹੋ?
ਨੀ ਕੀ ਨੀ ਪੋਤੇ ਦਾ ਚਾਹੁੰਦੀ? ਰਤੀ ਕੁ ਜਿੰਨੇ ਦਾ ਗੂੰ ਮੂੰਹ ਧੋਂਦੀ ਰਹੀ ਆ, ਹੋਰ ਉਹਨੇ ਕੀ ਕਰਨਾ ਸੀ? ਮਾਸਾ ਕੁ ਜਿੰਨਾ ਉਹਨੇ ਪਾਲਿਆ ਵਾ, ਕੋਈ ਅਕਲ ਨੂੰ ਹੱਥ ਮਾਰ।
ਅਕਲ ਮੈਨੂੰ ਬੜੀ ਆ, ਲੱਗੀਆਂ ਤੁਸੀਂ ਹੱਕ ਜਤਾਉਣ, ਇਹ ਤੇ ਜਤਾਉਣ ਨਹੀਂ ਮੈਂ ਤੁਹਾਨੂੰ ਦੇਣਾ, ਠੀਕ ਆ ਨਾ? ਤੇ ਏਦਾਂ ਕਰੋ, ਉਹਨੂੰ ਤਾਂ ਧੱਕੇ ਵੱਜੇ ਹੀ ਹੋ, ਇਹ ਨਾ ਹੋਵੇ ਤੈਨੂੰ ਵੱਜਣ, ਤੇ ਤੂੰ ਵੀ ਆਪਣੇ ਘਰ ਨੂੰ ਚੁੱਪ ਕਰਕੇ ਚੱਲ ਜਾ ਤੇ ਨਾਲ ਹੀ ਲੈ ਜਾ ਇਹਨੂੰ, ਫੇਰ ਨਾ ਆਖੀਂ ਮੈਂ ਤੁਹਾਡਾ ਲਿਹਾਜ਼ ਨਹੀਂ ਕੀਤਾ।
ਮੰਮੀ ਜੀ ਬਸ ਕਰੋ, ਮੈਂ ਜਦੋਂ ਦਾ ਖਲੋਤਾ ਨਾ ਇੱਥੇ ਉਦੋਂ ਦੀਆਂ ਤੁਹਾਡੀਆਂ ਸੁਣ ਡਿਆ ਵਾਂ। ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ ਭੂਆ ਦੇ ਨਾਲ। ਦਾਦੀ ਨਾਲ ਤੁਹਾਡੀ ਦੁਸ਼ਮਣੀ ਨਾ, ਦਾਦੀ ਨੂੰ ਬੇਸ਼ੱਕ ਕਹਿ ਲੈਨੇ, ਭੂਆ ਦੇ ਆਏ ਪ੍ਰਾਹੁਣੇ ਆ।
ਬਹੁਤੀਆਂ ਨਾ ਮੈਨੂੰ ਮੱਤਾਂ ਨਾ ਦੇ, ਚੁੱਪ ਕਰਕੇ ਤੇ ਅੰਦਰ ਨੂੰ ਹੋ ਜਾ। ਅੰਦਰੋਂ ਕਿੱਡੀ ਛੇਤੀ ਭੱਜ ਆਇਆ ਵਾ।
ਉਹਨਾਂ ਹੀ।
ਇਹਦੀ ਤਾਂ ਜ਼ੁਬਾਨ ਹੀ ਏਡੀ ਵੱਡੀ ਹੋ ਗਈ ਆ, ਕੋਈ ਇਹਨੂੰ ਅਕਲ ਹੀ ਨਹੀਂ ਗੀ ਵੀ ਮੁੰਡਾ ਮੇਰਾ ਮੇਰੇ ਜਿੱਡਾ ਹੋਇਆ, ਉਹ ਮੱਤਾਂ ਦੇਣ ਡਿਆ, ਮੈਂ ਕੋਈ ਗੱਲ ਨੂੰ ਸਮਝਾਂ। ਬਸ ਇਹ ਤੇ ਆਪਣੀ ਜ਼ੁਬਾਨ ਲਮਕਾਈ ਜਾਂਦੀ ਏ ਜਿੰਨੀ।
ਚੱਲ ਮੇਰੀ ਜ਼ਬਾਨ ਲਮਕਣ ਡਈ ਨਾ, ਤੇਰੀ ਅੰਦਰ ਨਹੀਂ, ਤੇਰੀ ਦੋ ਗਿੱਠਾਂ ਬਾਹਰ ਵਾ।
ਰਹਿਣ ਦੋ ਮੰਮੀ ਜੀ।
ਜਾ ਤੁਰੀਆਂ ਜਾ ਚੁੱਪ, ਚੱਲ ਤੂੰ ਵੀ ਅੰਦਰ ਨੂੰ।
ਮੇਰਾ ਕਰਕੇ ਲੜੋ ਨਾ ਭਾਬੀ ਜੀ। ਮੰਮੀ, ਜੇ ਭਾਬੀ ਕਹਿੰਦੇ ਨਾ ਨਾ ਰੱਖੜੀ ਬੰਨਾਂ ਤੇ ਚੱਲ ਮੈਂ ਨਹੀਂ ਬੰਨ੍ਹਦੀ ਨੀ।
ਜੋ ਬੰਨ ਕੇ ਲੈ ਕੇ ਆਈ ਆ, ਕੀ ਕਰ ਲੂਗੀ ਭਾਬੀ ਇਹ ਭਲਾ?
ਤੈਨੂੰ ਪਹਿਲਾਂ ਕਿਹਾ ਸੀ ਵੀ ਚੱਲ ਜਾ। ਛੱਡ ਮੇਰੇ ਮੁੰਡੇ ਦੀ ਬਾਂਹ।
ਮੰਮੀ ਜੀ, ਬਣਾ ਲੈਣ ਦੋ ਹਾਂ ਰੱਖੜੀ ਭੂਆ ਕੋ।
ਇਸੇ ਭੂਆ ਦੇ ਪਾਏ ਪੁਆੜੇ ਆ। ਜੇ ਭੂਆ ਤੇਰਾ ਕਰਦੀ ਨਾ ਤੇ ਮਾਂ ਆਪਣੀ ਨੂੰ ਕਹਿੰਦੀ ਨਾ, ਸਾਨੂੰ ਹੱਕ ਦਵਾਉਂਦੀ। ਹੱਕ ਦਵਾਇਆ ਵੀ ਕੀ ਆ ਸਾਨੂੰ? ਤੈਨੂੰ ਮੈਂ ਅੱਗੇ ਵੀ ਕਿਹਾ ਵਾ ਵੀ ਇਹੋ ਦੋ ਕੁੱਲੀਆਂ ਦਿੱਤੀਆਂ, ਪੈਲੀ ਬੰਨਾ ਦਾ ਸਾਰਾ ਸਾਂਭਿਆ। ਓਦਾਂ ਕਹਿੰਦੀ ਮੇਰਾ ਭਤੀਆ ਵਾ, ਮੇਰਾ ਭਤੀਆ ਵਾ। ਉਦੋਂ ਨਾ ਇਹਨੂੰ ਮਾਸਾ ਜਿੰਨਾ ਵੀ ਆਇਆ ਵੀ ਮੈਂ ਉਹਦਾ ਹਿੱਸਾ ਮਾਂ ਆਪਣੀ ਵੱਲ ਕੱਢਤਾ ਵਾ ਸਾਰਾ।
ਨੀ ਸਾਨੂੰ ਤੇ ਇੱਕ ਕਮਰੇ 'ਚ ਤੂੰ ਬੰਦ ਕੀਤਾ ਵਾ, ਸਾਨੂੰ ਕਿਤੇ ਇੱਧਰ ਆਰਡਰ ਨੀ ਗਾ ਪੈਰ ਪਾਉਣ ਦਾ ਵੀ। ਸਾਨੂੰ ਤੂੰ ਘੁੱਟ ਪਾਣੀ ਨਹੀਂ ਲੈਣ ਦਿੰਦੀ। ਮੈਂ ਕਦੀ ਕਿਸੇ ਘਰ ਲੈਣ ਜਾਂਦੀ, ਕਦੀ ਕਿਸੇ ਘਰ, ਹਾਰ ਕੇ ਹੁਣ ਬੋਰ ਕਰਾਉਣਾ ਪਿਆ।
ਇਹ ਵੀ ਤੂੰ ਸਾਂਭਣੇ ਕੱਲ ਨੂੰ, ਇਹ ਕਿੱਥੇ ਜਾਣੇ ਆ? ਅਸੀਂ ਇੱਕ ਤੇਰਾ ਕੇ ਤੇ ਨਹੀਂ ਲੈ ਜਾਣੇ।
ਤੇ ਕਰਾ ਹੋਰ। ਸਾਨੂੰ ਅੱਗੇ ਨਹੀਂ ਦਿੱਤਾ ਕੋਹ ਕੀਤਾ, ਧੀ ਵਾਸਤੇ ਨਹੀਂ ਕਰਾਉਣ ਡਈ ਕਿ ਧੀ ਆ ਕੇ ਰਹੂਗੀ। ਇਹ ਕੰਮ ਨਾ ਬਣਿਆ, ਵੇਖ ਲਈ ਬੇਸ਼ੱਕ ਤੁਹਾਡੀ ਮਰਨ ਦੀ ਦੇਰ ਆ, ਧੀ ਨੂੰ ਤੇ ਮੈਂ ਬੂਹੇ ਨੀ ਵੜਨ ਦੇਣਾ।
ਨੀ ਜੇ ਤੇਰੀ ਐਡੀ ਜ਼ਬਾਨ ਵਾ ਨਾ ਤੇ ਫਿਰ ਧੀ ਨੂੰ ਹੀ ਦੱਸਾਂਗੇ, ਧੀ ਨੂੰ ਹਿੱਸਾ ਦਵਾਂਗੇ, ਤੈਨੂੰ ਨਹੀਂ ਦਿੰਦੇ। ਜਿੰਨਾ ਉਹਦਾ ਬਣਦਾ ਹਿੱਸਾ ਦੇ ਦਾਂਗੇ।
ਨਹੀਂ ਮੰਮੀ ਜੀ, ਨਾ ਕਰੋ ਏਦਾਂ, ਮੈਨੂੰ ਕੁਛ ਨਹੀਂ ਚਾਹੀਦਾ। ਬੰਨ ਲੈਣ ਦੋ ਮੈਨੂੰ ਰੱਖੜੀ ਤੇ ਮੈਂ ਉਸੇ ਵੇਲੇ ਚੱਲ ਜੂੰਗੀ।
ਤੂੰ ਨਾ ਮੈਨੂੰ ਇੰਨੀ ਮੂਰਖ ਨਾ ਬਣਾ, ਆਈ ਤੇ ਤੂੰ ਪੈਸੇ ਧੇਲੇ ਨੂੰ ਆ ਤੇ ਨਾਲੇ ਕਹਿੰਦੀ ਨੀ ਚੰਗਾ ਚੋਖਾ ਖਾ ਕੇ ਆਉਂਗੀ ਉੱਥੋਂ।
ਨੀ ਬਹੁਤ ਤੂੰ ਚੰਗਾ ਚੋਖਾ ਜਿੰਨਾ ਕੁ ਕੁਵਾਰੀ ਨੂੰ ਖਵਾਲਦੀ ਰਹੀ ਆ, ਉਹ ਤੈਨੂੰ ਬਣਾ ਬਣਾ ਖਵਾਲਦੀ ਰਹੀ, ਤੂੰ ਉਹਨੂੰ ਕਿੱਦਣ ਖਵਾ ਲਿਆ ਈ? ਉਹਨਾਂ ਕੁ ਤੂੰ ਚੰਗਾ ਚੋਖਾ ਹੁਣ ਖਵਾਲਣਾ ਵਾ। ਤੂੰ ਮੈਨੂੰ ਭੁੱਲੀ ਆ ਚੰਗੇ ਚੋਖੇ ਖਵਾਲਣ ਵਾਲੀ।
ਮੈਂ ਤੁਹਾਨੂੰ ਦੱਸੀ ਜਾਨੀ ਆ ਵੀ ਚਲੇ ਜਾਓ, ਇਹ ਨਾ ਹੋਵੇ ਧੱਕੇ ਮਾਰ ਕੇ ਤੁਹਾਨੂੰ ਕੱਢਣਾ ਪਵੇ ਬਾਹਰ।
ਤੂੰ ਧੱਕੇ ਮਾਰਨ ਵਾਲੀ ਜੰਮੀ ਆ? ਮੇਰੇ ਘਰ ਹੀ ਆਣ ਕੇ ਤੇ ਤੂੰ ਧੱਕੇ ਮਾਰੇ, ਤੈਨੂੰ ਛੱਡ ਜੂ ਦਿੱਤਾ ਸਾਰਾ ਘਰ ਬਾਹਰ। ਤੂੰ ਤਾਂ ਡਈ ਆ ਤੇ ਅੱਗੇ ਛੱਡ ਕੇ ਚੱਲ ਗਏ ਹੋਣੀ, ਧੱਕੇ ਮਾਰਿਆ ਚੱਲ ਜਾਣਗੇ।
ਦਾਦੀ ਜੀ, ਤੁਸੀਂ ਬਸ ਕਰੋ, ਭੂਆ ਪਤਾ ਨੀ ਕੀ ਸੋਚਣ ਡੇ ਹੋਣਗੇ।
ਬੇ ਭੂਆ ਨੇ ਕੀ ਸੋਚਣਾ ਵਾ, ਇਹਨੇ ਵੀ ਕੱਲ ਨੂੰ ਤੈਨੂੰ ਵਿਆਹੁਣਾ ਵਾ ਨਾ, ਭੂਆ ਤੇ ਗੱਲਾਂ ਸੁਣ ਲੂਗੀ ਤੇ ਉਹ ਜਿਹੜੀਆਂ ਬਗਾਨੀਆਂ ਹੁੰਦੀਆਂ ਉਹ ਨਹੀਂ ਸੁਣਦੀਆਂ ਹੁੰਦੀਆਂ। ਵੇਖੀ ਫੇਰ ਤੇਰੇ ਦਿਲ ਤੇ ਕੀ ਬੀਤਦੀ ਆ ਜਦੋਂ ਤੇਰੇ ਨਾਲ ਵੀ ਆਹ ਹਾਲਤਾਂ ਹੋਈਆਂ।
ਕਿਤੇ ਨੀ ਮੇਰੇ ਦਿਲ ਤੇ ਬੀਤਦੀ, ਜਦੋਂ ਮੌਕੇ ਆਊਗੀ ਨਾ ਤੇ ਉਦੋਂ ਟਾਈਮ ਵੇਖੂੰਗੀ। ਇਹਦੇ ਵਰਗੀ ਬਸ਼ਰਮ ਨਹੀਂ ਮੈਂ ਬਣਾਉਣੀ, ਇਹ ਤੇ ਹੈ ਹੀ ਬਸ਼ਰਮ ਆ ਤੇ ਤੁਸੀਂ ਦੋਵੇਂ ਰਲ ਗਈਆਂ ਬਸ਼ਰਮਾਂ ਵਰਗੂ। ਤੁਹਾਨੂੰ ਮੈਂ ਕਿਹਾ ਵੀ ਚੁੱਪ, ਤੂੰ ਵੀ ਚੱਲ ਅੰਦਰ ਨੂੰ। ਤੁਹਾਨੂੰ ਮੈਂ ਕਹੀ ਜਿਹੜੀ ਨਿਕਲ ਜਾਓ ਘਰੋਂ ਬਾਹਰ, ਐਡੀਆਂ ਬਸ਼ਰਮ ਵਾ ਨਾ, ਜੇ ਕੋਈ ਹੋਰ ਹੁੰਦੀਆਂ ਨਾ।
ਵੇਖ ਲੈ ਜਸ਼ਨ, ਮੈਂ ਕਿੱਡੇ ਪਿਆਰ ਨਾਲ ਤੈਨੂੰ ਰੱਖੜੀ ਲੈ ਕੇ ਆਈ। ਭਾਬੀ ਜੀ, ਏਦਾਂ ਕਿਉਂ ਕਰਦੇ ਮੇਰੇ ਨਾਲ? ਮੈਂ ਤਾਂ ਕਦੇ ਮਾੜਾ ਕੀਤਾ ਹੀ ਨਹੀਂ ਕਿਸੇ ਦਾ।
ਭੂਆ ਜੀ, ਮੈਂ ਵੀ ਕੀ ਕਰ ਸਕਦਾ ਵਾਂ, ਉਹਦੇ ਮੈਨੂੰ ਵੀ ਕੁੱਟਣ ਤੇ ਹੋਣ ਡੇ ਆ ਵੀ ਬਣਾਉਣ ਨੂੰ ਤੇ ਮੈਂ ਵੀ ਰੱਖੜੀ ਬਣਾ ਜਾਣੀ ਜੀ, ਬੰਨ ਤੋਂ ਕੰਮ ਨਹੀਂ ਹੁੰਦਾ ਵੀ।
ਮੇਰੇ ਦਿਲ ਤੇ ਜੋ ਬੀਤਦੀ ਆ ਨਾ, ਮੈਨੂੰ ਪਤਾ ਵਾ ਕਿੱਡੇ ਚਾਅ ਨਾਲ ਮੈਂ ਰੱਖੜੀਆਂ ਖਰੀਦ ਕੇ ਲਿਆਈ ਸੀ। ਮੈਂ
ਜਸ਼ਨ, ਤੈਨੂੰ ਮੈਂ ਅੱਗੇ ਵੀ ਕਿਹਾ ਵੀ ਐ ਨੂੰ ਹੋ, ਇਹ ਤੇ ਹੈ ਹੀ ਬਸ਼ਰਮ ਵਾ। ਜੇ ਕੋਈ ਹੋਰ ਹੁੰਦਾ ਨਾ ਤੇ ਨੱਕ ਡੁੱਬ ਕੇ ਮਰ ਜਾਂਦੀ ਆ। ਜਿੰਨੀ ਕੁੱਤੇ ਖਾਣੀ ਇਹਨਾਂ ਦੀ ਮੈਂ ਕੀਤੀ ਆ ਨਾ, ਤੇ ਚੁੱਪ ਕਰਕੇ ਘਰੋਂ ਬਾਹਰ।
ਚੱਲ ਕਮਲ ਆ ਜਾ, ਤੇਰੀਆਂ ਬਾਹਾਂ ਆਕੜੀਆਂ ਸੀ, ਮੈਂ ਬੰਨ ਕੇ ਲਾਉਣੀ, ਬੰਨ ਕੇ ਤੈਨੂੰ ਮੈਂ ਪਹਿਲਾਂ ਹੀ ਆਖਿਆ ਸੀਗਾ।
ਪੈਸਾ ਨਹੀਂ ਚੱਲ ਹੋ ਇੱਧਰ ਅੰਦਰ ਨੂੰ।
ਜਾ।
ਇਹ ਤੁਰਿਆ ਜਾਂਦਾ।
ਤੂੰ ਨੀ ਹਾਰਦੀ। ਲੈ ਮੇਰੀ ਧੀ, ਤੂੰ ਇਹਦਾ ਕੀ ਵਿਗਾੜਿਆ ਈ? ਭਾਬੀ ਭਾਬੀ ਕਰਦੀ ਦਾ ਤੇਰਾ ਕਿਤੇ ਮੂੰਹ ਨਹੀਂ ਥੱਕਦਾ। ਵੰਨ ਸਵੰਨੇ ਖਾਣੇ ਬਣਾ ਬਣਾ ਦਿੰਦੀ ਹੁੰਦੀ ਸੀ। ਤੇ ਅੱਜ ਵੇਖ ਲੈ ਕਿੱਦਾਂ ਤੈਨੂੰ ਧੱਕੇ ਮਾਰ ਮਾਰ ਕੇ ਤੇ ਕੱਢਿਆ ਵਾ ਘਰੋਂ।
ਮੰਮੀ, ਮੈਂ ਤਾਂ ਕਦੀ ਸੋਚਿਆ ਨਹੀਂ ਵੀ ਭਾਬੀ ਮੇਰੇ ਨਾਲ ਏਦਾਂ ਕਰੂਗੀ। ਮੈਂ ਕਦੀ ਕਿਸੇ ਦਾ ਤੁਹਾਡੇ ਸਾਹਮਣੇ ਮਾੜਾ ਨਹੀਂ ਸੋਚਿਆ ਵੀ। ਭਾਬੀ ਭਾਵੇਂ ਮੈਨੂੰ ਲੱਖ ਮਤਰਈ ਕਹਿੰਦੀ ਸੀ ਨਾ, ਮੈਂ ਤੇ ਆਪਣੀ ਭਾਬੀ ਸਮਝਦੀ।
ਤੂੰ ਨਹੀਂ ਨਾ ਸੋਚਿਆ, ਉਹ ਤੇ ਸੋਚਦੀ, ਉਹ ਤੇ ਨਹੀਂ ਨਾ ਆਪਣੇ ਢਿੱਡ ਚੋਂ ਖੋਟ ਜਗਾਉਂਦੀ, ਉਹ ਨਹੀਂ ਗਵਾਉਂਦੀ, ਉਹਨੇ ਢਿੱਡ 'ਚ ਹੀ ਰੱਖੀਆਂ ਵਾ। ਉਹ ਨੀ ਇਹ ਗੱਲਾਂ ਆਪਣੇ ਢਿੱਡ ਚੋਂ ਜਾਣ ਦਿੰਦੀ। ਨਾ ਹੀ ਮੈਂ ਕੀ ਮਾੜਾ ਉਹਦੇ ਨਾਲ ਕੀਤਾ ਸੀ? ਮੈਂ ਕਦੀ ਕੀਤਾ ਸੀ?
ਕਿਤੇ ਮੈਨੂੰ ਪਾਣੀ ਦਾ ਘੁੱਟ ਨਹੀਂ ਧੀਏ ਲੈਣ ਦਿੰਦੀ।
ਤੇ ਮੈਂ ਕਿਹੜਾ ਇੱਥੇ ਰੋਜ਼ ਆਉਣਾ ਵਾ? ਇਹੋ ਹੀ ਆ ਨਾ ਵੀ ਜਦੋਂ ਅਗਲੇ ਘਲਾਉਣਗੇ ਉਦੋਂ ਕਿਤੇ ਆ ਜਾਊਂਗੀ ਛੇ ਛਮਾਹੀ। ਤੇ ਹੁਣ ਮੈਂ ਆਪਣੀ ਸੱਸ ਨੂੰ ਜਾ ਕੇ ਕੀ ਕਹੂੰਗੀ? ਅਗਲੀ ਦਾ ਮੂੰਹ ਫੜ ਲੈਣਾ ਜੇ ਮੈਨੂੰ ਕੋਈ ਗੱਲ ਕਹੂਗੀ ਤੇ।
ਉਹ ਤੇ ਗੱਲ ਵਾ, ਇਹਨੂੰ ਕਿਤੇ ਸ਼ਰਮ ਹੀ ਨੀ ਗੀ ਤੇ ਸਾਲ ਬਾਅਦ ਕਿਤੇ ਰੱਖੜੀ ਆਉਂਦੀ, ਜੇ ਕੁੜੀ ਲੈ ਕੇ ਆ ਗਈ ਤੇ ਫੇਰ ਕੀ ਆ? ਲੋਕੀ ਤੇ ਫੋਨ ਕਰ ਕਰ ਕੇ ਧੀਆਂ ਨੂੰ ਸੱਦਦੀਆਂ ਵਾ ਕਿ ਆਓ ਰੱਖੜੀ ਬੰਨੋ, ਸੁੱਖ ਸੁਖਾਨਾ ਆਈ ਆ।
ਤੇ ਮੈਂ
ਇਹ ਕਿਤੇ ਏਡੀ ਕੁਲੈਹਣੀ ਆ, ਕਿਤੇ ਏਡੀ ਕੁਲੈਹਣੀ ਆ, ਇਹਨੂੰ ਕਿਸੇ ਦਾ ਪਤਾ ਹੀ ਨਹੀਂ ਕੋਈ ਦਿਨ ਵਾਰ ਦਾ ਵੀ ਕਿੱਦਾਂ ਦਿਨ ਵਾਰ ਕਿਸੇ ਦਾ ਲੰਘਦਾ ਤੇ ਕਿੱਦਾਂ ਲੰਘਾਈਦਾ ਵਾ।
ਮੈਂ ਕਿਹੜੀ ਲੈਣ ਦੀ ਭੁੱਖੀ ਆ ਜਾਂ ਮੈਂ ਇਹਨਾਂ ਕੋਲ ਕੁਛ ਮੰਗਣ ਡਈ ਵੀ ਮੈਨੂੰ ਰੱਖੜੀ ਤੇ ਆਹ ਦੋ ਵੀ। ਮੈਨੂੰ ਤੇ ਲੀੜੇ ਵੀ ਵੰਨ ਸਵੰਨੇ ਬਣਾ ਕੇ ਦਿੰਦੇ, ਭਾਵੇਂ ਦਿਹਾੜੀ ਕਰਦਾ ਸੀ ਨਾ, ਲੀੜਾ ਨਹੀਂ ਮਾੜਾ ਪਾਉਣ ਦਿੰਦਾ। ਆਪੇ ਉਹਨੇ ਪੈਸੇ ਮਿਲਣੇ ਤੇ ਮੈਨੂੰ ਸੂਟ ਲਿਆ ਦੇਣਾ।
ਤੇ ਧੀਏ, ਜਦੋਂ ਤੈਨੂੰ ਅਸੀਂ ਆਖਣ ਡਏ ਆ ਵੀ ਅਸੀਂ ਤੈਨੂੰ ਸਭ ਕੁਝ ਦੇ ਕੇ ਤੋਰਾਂਗੇ, ਤੂੰ ਮੂੰਹੋਂ ਮੰਗ ਤੇ ਸਹੀ, ਤੂੰ ਕੀ ਲੈਣਾ ਵਾ? ਤੂੰ ਉਹਦੇ ਤੇ ਆਈ ਆ। ਤੈਨੂੰ ਮੈਂ ਆਖਿਆ ਵੀ ਨਾ ਲੈ ਕੇ ਜਾਈਂ ਨਾ, ਤੂੰ ਆਹਨੀ ਨਹੀਂ, ਨਹੀਂ ਭਾਬੀ ਕੁਛ ਆਂਦੀ। ਹੁਣ ਚੰਗੀ, ਜੇ ਅਭੀ ਨੂੰ ਪਤਾ ਲੱਗਾ, ਉਹ ਕੀ ਆਖੂਗਾ? ਉਹ ਨਾ ਜਾ ਕੇ ਦਾਦੀ ਆਪਣੀ ਨੂੰ ਗੱਲਾਂ ਦੱਸੂਗਾ ਸਾਰੀਆਂ ਹੀ।
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ। ਮੇਰੇ ਵਾਸਤੇ ਤੇ ਉਹ ਆ ਵੀ ਮੇਰਾ ਮਾਂ ਪਿਓ ਨਵਾਂ ਨਰੋਆ ਰਵੇ ਵੀ। ਤੁਹਾਡੇ ਮੂੰਹ ਨੂੰ ਮੈਂ ਮਾੜਾ ਚੰਗਾ ਇੱਥੇ ਆਉਂਦੀ ਰਹੂੰਗੀ।
ਕੋਈ ਗੱਲ ਨਹੀਂ, ਚਾਹੀਦਾ ਕਿਉਂ ਨੀ ਗਾ, ਅਸੀਂ ਆਪ ਲਿਆ ਕੇ ਦਵਾਂਗੇ। ਚਾਹੀਦਾ ਨਹੀਂ, ਇਹਦੇ ਕੁਲੈਹਣੀ ਦੇ ਮੂੰਹ ਨੂੰ ਦੇਣਾ ਵਾ ਵੀ ਇਹਨੇ ਦੇਣਾ ਵਾ। ਇਹ ਤਾਂ ਪਹਿਲਾਂ ਹੀ ਨਹੀਂ ਤੈਨੂੰ ਵੇਖ ਕੇ ਰਾਜੀ, ਹੁਣ ਤੇ ਮੱਥੇ ਹੀ ਦੁਖ ਗਈ ਆ। ਪਹਿਲਾਂ ਨਹੀਂ ਕਰਤੂਤ ਵੇਖੀ, ਤੂੰ ਤੇ ਨਹੀਂ ਦੱਸੀ, ਅਸੀਂ ਤੇ ਵੇਖਣ ਹੀ ਡਏ ਹਾਂ। ਬਾਹਰ ਨੂੰ ਉੱਡ ਗਈ ਸੀ ਸੈਨਾ।
ਮੰਮੀ ਜੀ, ਬੰਨ੍ਹ ਆਏ ਰੱਖੜੀ?
ਹਾਂ ਪੁੱਤ, ਬੰਨ੍ਹ ਆਈ ਆ। ਕਿੱਥੋਂ ਆਇਆ ਤੂੰ?
ਮੈਂ ਤੇ ਨਾਨੂ ਨਾਲ ਹਵੇਲੀ ਗਿਆ ਸੀ।
ਅੱਛਾ ਅੱਛਾ, ਕੀ ਕਰਨ ਡੇ ਨਾਨੂ?
ਪਾਣੀ ਡਾਹੁਣ ਡੇ ਸੀ।
ਠੀਕ ਆ।
ਤੇ ਕੀ ਹੋਇਆ ਨਾਨੀ, ਤੁਸੀਂ ਰੋਣ ਕਿਉਂ ਡਏ ਜੇ?
ਨਹੀਂ ਪੁੱਤ, ਮੈਂ ਰੋਣ ਤੇ ਨਹੀਂ ਡਈ, ਮੈਂ ਤਾਂ ਮੁੜਕਾ ਜਿਹਾ ਆਇਆ, ਉਹ ਪੂੰਝਣ ਡਈ ਆਂ। ਰੋਣਾ ਕਾਹਦੇ ਤੋਂ?
ਮੰਮੀ ਜੀ, ਭਾਵੇਂ ਤੁਸੀਂ ਮੰਨੋ ਭਾਵੇਂ ਨਾ ਮੰਨੋ, ਪਰ ਨਾ ਗੱਲ ਅੱਜ ਫੇਰ ਹੋਈ ਆ। ਕੱਲ ਵੀ ਨਹੀਂ ਮਾਮੀ ਤੁਹਾਡੇ ਨਾਲ ਚੰਗੀ ਤਰ੍ਹਾਂ ਬੋਲੇ ਤੇ ਅੱਜ ਵੀ ਕੋਈ ਗੱਲ ਕੀਤੀ ਉਹਨਾਂ ਨੇ।
ਨਹੀਂ ਨਹੀਂ ਪੁੱਤ, ਕੁਝ ਨਹੀਂ ਹੋਇਆ। ਮਾਮੀ ਤੇਰੀ ਦਾ ਨਾ ਸੁਭਾਅ ਹੀ ਏਦਾਂ ਦਾ ਵਾ, ਉਹ ਹਰ ਵੇਲੇ ਏਦਾਂ ਹੀ ਇਕੱਲੇ ਜੇ ਰਹਿਣਾ ਪਸੰਦ ਕਰਦੇ ਆ। ਓਦਾਂ ਤੇ ਇਹੋ ਜਿਹੀ ਕੋਈ ਗੱਲਬਾਤ ਨਹੀਂ, ਗਈ ਸੀ ਮੈਂ ਉਹਨਾਂ ਵੱਲ, ਬੜਾ ਵਧੀਆ ਚਾਹ ਪਾਣੀ ਪਿਆਲਿਆ ਸਾਨੂੰ।
ਤੇ ਆਹ ਡੱਬਾ ਫੇਰ ਵਾਪਸ ਹੀ ਲੈ ਆਂਦਾ ਵਾ।
ਇਹ ਡਿੱਗ ਪਿਆ ਸੀ ਥੱਲੇ ਤੇ ਉਹ ਜਿੰਨਾ ਕੁ ਚੰਗਾ ਚੰਗਾ ਉਹਨਾਂ ਨੇ ਪੀਸ ਰੱਖ ਲਏ ਉਹ ਤੇ ਬਾਕੀ ਫੇਰ ਮੈਂ ਵਾਪਸ ਲੈ ਆਈ। ਮੈਂ ਕਿਹਾ ਚੱਲ ਇੱਥੇ ਡੰਗਰਾਂ ਨੂੰ ਪਾ ਦਿੰਨੇ, ਉਹਨਾਂ ਦੇ ਕਿਹੜੇ ਡੰਗਰ ਵਾ।
ਇੱਕ ਤੇ ਆ ਮੈਨੂੰ ਪੰਗਾ ਖਾਨਾ ਪਾਇਆ ਵਾ ਘਰ ਦਾ ਤੇ ਉਧਰੋਂ ਬਾਹਰ ਦਾ, ਤੇ ਆਪ ਰੱਖੜੀ ਲੈ ਕੇ ਗਈ ਆ ਤੇ ਹੁਣ ਮੈਂ ਕਿੱਧਰ ਕਿੱਧਰ ਹੋਵਾਂ? ਤੇ ਅੱਗੇ ਚੱਲ ਨਿਆਣਾ ਨਾਲ ਸੀ ਤੇ ਉਹ ਹਵੇਲੀ ਦਾ ਮੇਰੇ ਨਾਲ ਕਰਾ ਦਿੰਦਾ ਸੀ ਤੇ ਮਿੰਟੋ ਮਿੰਟ ਅਸੀਂ ਮਾਂ ਪੁੱਤ ਕਰਕੇ ਤੇ ਘਰ ਆ ਜਾਂਦੇ ਸੀ। ਤੇ ਚਲੋ ਘਰ ਦਾ ਵੀ ਚਲੋ ਮਾੜਾ ਮੋਟਾ ਨਾਲ ਮੈਂ ਕਰਾ ਦੇਣੀ ਸੀ ਜਿੰਨਾ ਕੁ ਮੇਰੇ ਕੋਲ ਹੁੰਦਾ ਸੀ। ਤੇ ਹੁਣ ਮੈਂ ਕਦੀ ਘਰ ਦਾ ਕਰਦੀ, ਕਦੀ ਮੈਂ ਬਾਹਰ ਦਾ ਕਰਦੀ, ਤੇ ਮੈਨੂੰ ਤੇ ਔੜਦੀ ਸੁੱਝਦੀ ਵੀ ਕੁਛ ਨਹੀਂ ਮੇਰੇ ਮੁੰਡੇ ਬਿਨੋਂ। ਤੇ ਉਹਨੂੰ ਵੀ ਨਾਲ ਲਾ ਕੇ ਤੇ ਲੈ ਗਈ ਆ। ਤੇ ਹੁਣ ਨਾ ਕਿਤੇ ਆਈ ਤੇ ਮੇਰਾ ਤੇ ਦਿਲ ਕਰਨ ਡਿਆ ਵੀ ਇਹਦੀ ਮਾਂ ਨੂੰ ਫੋਨ ਲਾ ਕੇ ਤੇ ਇੱਕ ਉਹਦੀ ਵੀ ਨਾ ਝਾੜ ਕਰਾਂ, ਉਹ ਸਿਆਣੀ ਬਿਆਣੀ ਆ, ਵੀ ਦੱਸ ਜੇ ਗਈ ਆ ਤੇ ਤੂੰ ਉਹਨੂੰ ਵਾਪਸ ਘਲਾ ਦੇ। ਜੇ ਜਾਣਾ ਸੀ ਤੇ ਕੱਲੀ ਉੱਜੜ ਜਾਂਦੀ ਤੇ ਚੱਲ ਮੇਰੇ ਪੁੱਤ ਨੂੰ ਨਾ ਨਾਲ ਖੜਦੀ। ਤੇ ਹੁਣ ਡੇਰੇ ਤੇ ਘਰ ਵਾ ਤੇ ਮੈਨੂੰ ਤੇ ਟੈਨਸ਼ਨ ਪਈ ਆ, ਕਿੰਨੀਆਂ ਚੋਰੀਆਂ ਹੋਣ ਡਈਆਂ ਵਾ। ਤੇ ਜੇ ਕੋਈ ਆਵੇ ਤੇ ਮੇਰੇ ਦੋ ਮਾਰੇ ਤੇ ਇੱਥੋਂ ਲੁੱਟ ਪੁੱਟ ਕੇ ਗਾਂਹ ਜਾਵੇ ਤੇ ਨਾ ਅਗਲਿਆਂ ਨੂੰ ਵੀ ਪਤਾ, ਨਾ ਹੁਣ ਪਿਛਲਿਆਂ ਨੂੰ ਪਤਾ। ਤੇ ਅਵਲ ਤੇ ਇਹ ਵੀ ਗੱਲ ਕੋਈ ਆਂਢ ਗੁਆਂਢ ਵੀ ਕਿਸੇ ਦੇ ਘਰ ਕਿੰਨਾ ਕੁ ਹੁਣ ਜਾਣ ਡਿਆ, ਅੱਗੇ ਸੁੱਖ ਨਾਲ ਜਾਂਦੇ ਸੀ ਤੇ ਗੱਲਬਾਤ ਕੋਈ ਕਰ ਆਉਂਦਾ ਏ, ਤੇ ਹੁਣ ਤੇ ਕੋਈ ਕਿਸੇ ਦੇ ਘਰ ਵੀ ਨਹੀਂ ਵੜਦਾ। ਤੇ ਹੁਣ ਮੈਂ ਇਹਦੇ ਵਿੱਚ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ ਵੀ ਕੀ ਕਰਾਂ ਹੁਣ।
ਚੱਲ ਹਾਂ ਅੰਦਰ, ਮੇਰਾ ਤੇ ਜੀ ਕਰਦਾ ਵੀ ਜਾਂ ਤੇਰੇ ਕੋਲ ਮਾਰਦਾ ਤੇ ਜਾਂ ਉਹਨਾਂ ਦੇ ਸਿਰ 'ਚ ਮਾਰਾਂ, ਜਿੰਨਾ ਨੇ ਮੈਨੂੰ ਖਪਾਇਆ ਵਾ। ਤੇ ਮੇਰੀ ਗੱਲ ਸੁਣ ਲੈ, ਤੈਨੂੰ ਮਾਂ ਦੀ ਲੋੜ ਵਾ ਤੇ ਉਹਨਾਂ ਦੀ ਦਾਦੀ ਦੀ ਜਾਂ ਭੂਆ ਦੀ ਲੋੜ ਵਾ ਤੈਨੂੰ?
ਤੁਹਾਡੀ ਵੀ ਲੋੜ ਵਾ, ਭੂਈ ਦੀ ਵੀ ਲੋੜ ਆ ਤੇ ਦਾਦੀ ਦੀ ਵੀ ਲੋੜ ਵਾ। ਮੰਮੀ ਜੀ, ਤੁਹਾਨੂੰ ਭੂਆ ਜੀ ਨਾਲ ਇਦਾਂ ਨਹੀਂ ਕਰਨਾ ਚਾਹੀਦਾ। ਉਹ ਕਿੰਨੇ ਮਾਨ ਤਾਨ ਨਾਲ ਰੱਖੜੀ ਲੈ ਗਏ ਤੇ ਉਹਨਾਂ ਧੱਕੇ ਮਾਰ ਕੇ ਕੱਢਤਾ ਵਾ, ਨਾਲੇ ਉਹਨਾਂ ਨੇ ਸਾਰਾ ਡੱਬਾ ਖਿਲਾਰਤਾ ਤੁਸੀਂ।
ਡੱਬਾ ਮੈਂ ਏਦਾਂ ਹੀ ਖਿਲਾਰਨਾ, ਜਦੋਂ ਉਹਨੂੰ ਮੈਂ ਇੱਕ ਵਾਰੀ ਕਿਹਾ ਸੀ ਵੀ ਨਹੀਂ ਅੰਦਰ ਜਾਣਾ ਰੱਖੜੀ ਬੰਨਣੀ, ਤੂੰ ਤੇ ਸਕੂਲ ਚੱਲਿਆ ਸੀ, ਤੇ ਉਹਦਾ ਫਰਜ਼ ਹੀ ਨਹੀਂਗਾ, ਹਟਦੀ ਨਹੀਂ, ਫਿਰ ਹਾਰ ਕੇ ਮੈਨੂੰ ਆਪਣਾ ਕਦਮ ਚੁੱਕਣੇ ਪਏ ਆ।
ਮੈਨੂੰ ਬੰਨ ਲੈਣ ਦਿੰਦੇ, ਨਹੀਂ ਤੁਸੀਂ ਕੋਈ ਪੈਸਾ ਦੇਣਾ ਸੀ ਤੇ ਉਦਾਂ ਮੈਨੂੰ ਬੰਨ ਕੇ ਜਾ ਸਕਦੇ ਸੀ ਨਾ ਰੱਖੜੀ।
ਉਦਾਂ ਕਿੱਦਾਂ ਚੱਲ ਜਾਣਾ ਸੀ? ਉਹਨੇ ਦੇਖਣਾ ਮੈਨੂੰ ਦਵੇ ਜਸ਼ਨ ਕੁਛ, ਜੇ ਮੇਰਾ ਭਰਾ ਨਹੀਂ ਘਰ ਤੇ।
ਮੰਮੀ ਜੀ, ਅਭੀ ਦੇ ਦਾਦੀ ਨੇ ਨਾ ਭੂਆ ਜੀ ਨੂੰ ਪੁੱਛਣਾ ਵਾ, ਤੇਰੇ ਭਰਾ ਨੇ ਕੀ ਦਿੱਤਾ ਵਾ? ਹੁਣ ਉਹਨਾਂ ਜਾ ਕੇ ਕੀ ਮੂੰਹ ਦਿਖਾਉਣਗੇ? ਉਹ ਕੁੱਖ ਨਹੀਂ ਦਿੱਤਾ, ਧੱਕੇ ਮਾਰੇ ਸਿਰਫ।
ਧੱਕੇ ਮੈਂ ਏਦਾਂ ਹੀ ਮਾਰਨੇ, ਜਦੋਂ ਉਹਨੂੰ ਲੱਗਦੀ ਨਹੀਂ ਤਾਂ ਆਪੇ ਨਾਲੇ ਉਹਦੀ ਵਾਹਵਾ ਇੱਜ਼ਤ ਬਣੂਗੀ ਵੀ ਭਰਾ ਦੇ ਘਰ ਗਈ ਆ ਤੇ ਕੀ ਦਿੱਤਾ ਕੁਝ। ਜਦੋਂ ਦਿੱਤਾ ਨਾ ਤਾਂ ਆਪੇ ਵੇਖਣਾ ਹੀ ਆ ਵੀ ਮੈਨੂੰ ਤੇ ਮੇਰੇ ਭਰਾ ਨੇ ਕੁਝ ਨਹੀਂ ਦਿੱਤਾ।
ਵਿਆਹ ਤੇ ਵੀ ਨਾ ਕਿਤੇ ਉਹਨਾਂ ਦੇ ਕੱਪੜੇ ਖਰਾਬ ਹੋ ਗਏ, 36 36 ਗੱਲਾਂ ਕਰਕੇ ਗਏ ਇੱਥੇ। ਹੁਣ ਪਤਾ ਨਹੀਂ ਕਿੰਨੀਆਂ ਕੁ ਗਾੜੀ ਗੱਲਾਂ ਕਰਨੀਆਂ ਉਹਨਾਂ ਨੇ ਹੁਣ।
ਕਿਤੇ ਨਹੀਂ ਗੱਲਾਂ ਕਰਦੇ, ਤੇ ਤੂੰ ਬਹੁਤਾ ਸਿਆਣਾ ਨਾ ਬਣ ਤੇ ਮੈਨੂੰ ਮੱਤਾਂ ਨਾ ਦੇ, ਤਾਂ ਆਪਣਾ ਕੰਮ ਕਰ, ਪੜਨ ਵੱਲ ਖਿਆਲ ਕਰ ਜਿਹੜਾ ਕਰਨ ਡਿਆ ਵਾ।
ਪੜ੍ਹਨ ਮੈਂ ਚੱਲਾਂ ਸੀ, ਤੁਹਾਡੇ ਕਰਕੇ ਮੇਰਾ ਸਕੂਲ ਦਾ ਟਾਈਮ ਹੀ ਲੰਘ ਗਿਆ ਹੁਣ।
ਤੇਰਾ ਤਾਂ ਉਦਾਂ ਹੀ ਨਹੀਂ ਜੀ ਕਰਦਾ ਜਾਣ ਨੂੰ, ਤੈਨੂੰ ਤੇ ਇਹੋ ਹੀ ਵੀ ਸਿੱਧੇ ਨਾਲ ਗੁੱਟ ਤੇ ਰੱਖੜੀ ਬਣਾਉਣਾ ਭੂਆ ਕੋਲੋਂ। ਹਰੇ ਕਿੱਡਾ ਕੁ ਫੱਬਦਾ ਹੀ ਰੱਖੜੀ ਬਣਾਉਣ ਤੋਂ ਇਹਨਾਂ ਸੱਜਦਾ ਨਹੀਂ ਤੂੰ।
ਤੇ ਨਾ ਇੰਨਾ ਮੇਲਾ ਲਾਉਂਦੇ, ਉਹ ਚੁੱਪ ਕਰਕੇ ਆਪਣੇ ਰੱਖੜੀ ਮੇਰੇ ਬੰਨ ਜਾਂਦੇ ਤੇ ਆਪਣੇ ਉਹਨਾਂ ਦੇ ਘਰ ਚਲ ਜਾਣਾ ਸੀ ਤੇ ਮੈਂ ਵੀ ਸਕੂਲੇ ਚਲ ਜਾਣਾ। ਤੁਸੀਂ ਤੇ ਜਾਣ ਬੁੱਝ ਕੇ ਇੱਥੇ ਰੌਲਾ ਪਾਇਆ ਵਾਧੂ ਦਾ।
ਮੇਰੀ ਪੁੱਤ ਗੱਲ ਸੁਣ, ਲੋਕਾਂ ਦੀਆਂ ਭੂਆ ਆਉਂਦੀਆਂ ਨਾ, ਕਿੱਡੀ ਸੋਹਣੀ ਬਰਫੀ ਲਿਆਉਂਦੀਆਂ, ਕੋਈ ਚੀਜ਼ ਖਾਣ ਲਈ। ਕੀ ਉਹ ਸੜਿਆ ਵੇਸਣ ਕਦੀ ਤੂੰ ਵੇਖਿਆ ਨਹੀਂਗਾ ਵੀ ਉਹ ਵੇਸਣ ਨੂੰ ਭੱਜ ਭੱਜ ਕੇ ਪੈਣ ਡਿਆ ਸੀ?
ਵੇਸਣ ਹੀ ਨਾ ਤੇ ਵੇਸਣ ਹੀ ਬਰਫੀਆਂ ਵਰਗਾ ਹੀ ਹੁੰਦਾ ਵਾ, ਉਹ ਵੀ ਇਦਾਂ ਦਾ ਹੁੰਦਾ ਵਾ।
ਤੂੰ ਮਾਂ ਨੂੰ ਨਹੀਂ ਬਸ ਚੰਗਾ ਸਮਝਣਾ, ਤੂੰ ਉਹਨਾਂ ਨੂੰ ਹੀ ਆਖਣਾ ਬਸ।
ਇੰਨੀ ਅੱਜ ਖੱਪ ਖਪਾਈ ਹੋਈ ਆ, ਸਿਰ ਹੀ ਪੀੜ ਕਰਨ ਡਿਆ ਪਿਆ ਵਾ। ਏਦਾਂ ਹੁਣ ਤੇ ਜਿੱਦਾਂ ਨਾੜਾਂ ਪਾੜ ਹੀ ਜਾਣੀਆਂ ਹੁੰਦੀਆਂ ਵਾ। ਪਤਾ ਨਹੀਂ ਕਿਹੜਾ ਵੈਰ ਕੱਢਣਾ ਭਾਬੀ ਨੇ ਮੇਰੇ ਨਾਲ। ਬਥੇਰਾ ਧਿਆਨ ਇੱਧਰ ਉੱਧਰ ਪਾਉਣ ਡਈ ਆ, ਪਰ ਮੁੜ ਮੁੜ ਧਿਆਨ ਉੱਥੇ ਹੀ ਜਾਂਦਾ ਵਾ, ਉਹੋ ਹੀ ਗੱਲਾਂ ਚੇਤੇ ਆਈ ਜਾਂਦੀਆਂ ਵਾ। ਏਦਾਂ ਕਰਾਂ, ਮੰਮੀ ਨੂੰ ਵੀ ਫੋਨ ਕਰਕੇ ਦੱਸਦਾ, ਉਡੀਕਦੇ ਹੋਣੇ ਆ ਕਿ ਸ਼ਾਮਾਂ ਨੂੰ ਅਸੀਂ ਆ ਜਾਂਗੇ।
ਮੰਮੀ ਜੀ, ਫੋਨ ਦਓ ਹਾਂ ਆਪਣਾ, ਮੈਂ ਹਾਂ ਘਰ ਕਰਕੇ ਤੇ ਦੱਸਦਾ ਵੀ ਮੰਮੀ ਨੂੰ ਵੀ ਅਸੀਂ ਸ਼ਾਮਾਂ ਨੂੰ ਆ ਜਾਂਗੇ। ਮੰਮੀ ਜੀ, ਸੁੱਤੇ ਜੇ? ਮੰਮੀ, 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 ਕੀ ਹੋਇਆ ਵਾ? ਮੰਮੀ, ਹਾਏ ਮੰਮੀ ਹੋਸ਼ ਕਿਉਂ ਨਹੀਂ ਕਰਨ ਡਈ ਵੀ? ਸਰੀਰ ਵੀ ਬੜਾ ਮਘਣ ਡਿਆ ਵਾ। ਮੰਮੀ ਜੀ, ਹਾਏ, ਹੁਣ ਮੈਂ ਕਿਹਨੂੰ ਆਵਾਜ਼ ਮਾਰਾਂ? ਮੰਮੀ!
ਮੇਰਾ ਚਾਹ ਨੂੰ ਜੀ ਕਰਨ ਡਿਆ ਤੇ ਕੁੜੀ ਕਾਹਦੀ ਆ ਗਈ? ਇਹਨਾਂ ਦੇ ਮਾਵਾਂ ਧੀਆਂ ਦੀਆਂ ਗੱਲਾਂ ਹੀ ਨਹੀਂ ਮੁੱਕਣ ਡਈਆਂ। ਪਤਾ ਨਹੀਂ ਕਿ ਕਿੰਨੀਆਂ ਗੱਲਾਂ ਦੇ ਵਿੱਚ ਇਹ ਰੁੱਝੀਆਂ ਵੀ ਜਿਹੜਾ ਚਾਹ ਪਾਣੀ ਵਾਲੀ ਕੋਈ ਧਿਆਨ ਨਹੀਂ ਇਹਨਾਂ ਦਾ। ਚਲੋ ਬੰਦਾ ਵੀ ਇਹਨਾਂ ਦੇ ਸੋਚੇ ਵੀ ਬਾਹਰੋਂ ਆਇਆ ਹੋਵੇ, ਉਹਨੂੰ ਚਾਹ ਪਾਣੀ ਤੇ ਘੁੱਟ ਦੇ ਦਈਏ। ਉਹ ਮੈਨੂੰ ਦੋ ਚਾਹ ਪਾਣੀ, ਮੈਂ ਵੀ ਜਾ ਕੇ ਪੱਠਾ ਦੱਥਾ ਕਰਨਾ।
ਮੰਮੀ ਜੀ, ਮੰਮੀ ਜੀ।
ਕਵਲ, ਕੀ ਹੋਇਆ ਤੇਰੀ ਮਾਂ ਨੂੰ?